ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਭੁੱਲ ਕੇ ਵੀ ਵੀਡੀਓ ਨੂੰ ਸਕਿੱਪ ਨਾ ਕਰਿਓ। ਪਰਿਵਾਰ ਦੇ ਨਾਲ ਗੱਲਬਾਤ ਕਰਾਉਣ ਦੀ ਤੁਹਾਡੇ ਨਾਲ ਕੋਸ਼ਿਸ਼ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਆ, ਕਿਹੜਾ ਪਿੰਡ ਹੈ ਤੁਹਾਡਾ?
ਹਾਂਜੀ, ਚਾਟੀਵਿੰਡ ਪਿੰਡ ਆ ਜੀ।
ਅੱਛਾ ਜੀ, ਤੇ ਕੀ ਹਾਲਾਤ ਨੇ ਘਰ ਦੇ?
ਹਾਲਾਤ ਬਹੁਤ ਮਾੜੇ ਭਾਜੀ।
ਅੱਛਾ ਜੀ।
ਬਹੁਤ ਜ਼ਿਆਦਾ।
ਕਿੰਨੇ ਘਰਾਂ ਦਾ ਕੰਮ ਕਰਦੇ ਤੁਸੀਂ ਭੈਣ ਜੀ?
ਹਾਂਜੀ, ਇਸ ਤਰ੍ਹਾਂ ਸੱਤ ਅੱਠ ਘਰਾਂ ਦਾ ਕੰਮ ਕਰਦੇ ਆ।
ਅੱਛਾ ਜੀ।
ਹਾਂਜੀ।
ਥੋੜਾ ਉੱਚੀ ਬੋਲੋ, ਕਿੰਨੇ ਘਰਾਂ ਦਾ ਕੰਮ ਕਰਦੇ?
ਸੱਤ ਅੱਠ ਘਰ ਦਾ ਕੰਮ ਕਰਦੇ ਆ।
ਤੇ ਭੈਣ ਜੀ ਫਿਰ ਉਹ ਘਰਾਂ 'ਚ ਜਦੋਂ ਪੈਸੇ ਮਿਲਦੇ, ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਜੀ?
ਹਾਂਜੀ, ਏਦਾਂ ਮਾੜਾ ਮੋਟ ਕਰੀ ਜਾਂਦੇ ਆ ਜੀ।
ਅੱਛਾ ਜੀ।
ਮਾੜਾ ਮੋਟ ਹੀ ਹੁੰਦਾ ਗੁਜ਼ਾਰਾ, ਤੁਹਾਨੂੰ ਪਤਾ।
ਤੁਹਾਡੇ ਪਤੀ ਨੂੰ ਡੈਥ ਹੋਈ ਨੂੰ ਕਿੰਨਾ ਸਮਾਂ ਹੋ ਗਿਆ, ਕੀ ਗੱਲ ਹੋਈ ਸੀ?
5 ਸਾਲ ਹੋ ਗਏ ਆ ਜੀ ਡੈਥ ਹੋਈ ਨੂੰ।
ਅੱਛਾ ਜੀ।
ਹਾਂਜੀ।
ਅੱਛਾ ਜੀ। ਟੋਟਲ ਕਿੰਨੇ ਬੱਚੇ ਨੇ ਤੁਹਾਡੇ?
ਪੰਜ ਬੱਚੇ ਆ ਜੀ, ਚਾਰ ਗੁੱਡੀਆਂ, ਇੱਕ ਕਾਕਾ।
ਅੱਛਾ ਜੀ। ਅੱਛਾ ਜੀ। ਕੋਈ ਪਿੰਡ ਦਾ ਮੋਹਤਬਾਰ, ਕੋਈ ਪੰਚ, ਕੋਈ ਸਰਪੰਚ, ਕਿਸੇ ਨੇ ਕੋਈ ਵਿਆਹ ਤੇ ਮਦਦ ਦੇਣ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਕਿਸੇ ਤੋਂ ਮਦਦ ਮੰਗੀ?
ਨਹੀਂ ਜੀ, ਕਿਸੇ ਕੋ ਨਹੀਂ ਮੰਗੀ ਜੀ, ਕਿਸੇ ਨੂੰ ਨਹੀਂ ਕਿਹਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਨਾ ਕੋਈ ਸਾਡੇ ਵੱਲ ਹੀ ਆਇਆ ਹੀ ਹੈ।
ਅੱਛਾ ਜੀ।
ਹਾਂਜੀ। ਤਾਂ ਅਸੀਂ ਹਾਂਜੀ, ਪੰਜ।
ਤੇ ਚਾਰ ਬੱਚੇ ਨੇ ਤੁਹਾਡੇ? ਤੇ ਅੱਛਾ ਜੀ, ਪੰਜ।
ਪੰਜ, ਹਾਂਜੀ।
ਇਹ ਬੇਟੀ ਦਾ ਵਿਆਹ ਕਦੋਂ ਦਾ ਰੱਖਿਆ ਜੀ?
ਹਾਂਜੀ, ਇਹ 18 ਜੂਨ ਦਾ, 18 19 ਦਾ।
ਅੱਛਾ ਜੀ।
ਹਾਂਜੀ।
ਅੱਛਾ ਜੀ। ਤੇ ਕੋਈ ਅਜੇ ਤੱਕ ਕੋਈ ਸੌਦਾ ਲਿਆਂਦਾ ਜਾਂ ਸੌਦਾ ਪੱਤਾ ਕੋਈ ਲਿਆਂਦਾ ਜੀ?
ਨਹੀਂ ਜੀ, ਹਾਲੇ ਕੁਛ ਨਹੀਂ ਲਿਆਂਦਾ, ਹਾਲੇ ਤਾਂ ਇੱਦਾਂ ਹੀ ਬੈਠੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਿਸੇ ਰਿਸ਼ਤੇਦਾਰ ਨੇ ਕੋਈ ਆਸ ਰੱਖ ਦਿੱਤੀ ਵੀ ਅਸੀਂ ਤੁਹਾਡੀ ਮਦਦ ਕਰਾਂਗੇ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤੀ।
ਅੱਛਾ ਜੀ।
ਹਾਂਜੀ।
ਭੈਣੇ, ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਸਹਾਇਤਾ ਦੀ ਅਪੀਲ ਕਰਨੀ ਚਾਹੋਗੇ?
ਹਾਂਜੀ। ਅਸੀਂ ਤੇ ਇਹੋ ਕੁਛ ਕਹਿਣਾ ਚਾਹਾਂਗੇ ਕਿ ਕੋਈ ਨਾ ਕੋਈ ਸਾਡੀ ਮਦਦ ਕਰੋ।
ਅੱਛਾ ਜੀ।
ਸਾਡੀ ਗੁੱਡੀ ਦਾ ਵਿਆਹ ਵਾ, ਸਾਡੇ ਕੋਲ ਇਸ ਟਾਈਮ ਕੁਛ ਨਹੀਂ ਹੈਗਾ, ਸਾਡੀ ਵੱਧ ਤੋਂ ਵੱਧ ਮਦਦ ਕਰੋ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਹਾਂ, ਸਟਾਪ ਕਰੋ। ਬੇਟਾ, ਕੀ ਹਾਲਾਤ ਨੇ ਘਰ ਦੇ?
ਘਰ ਦੇ ਹਾਲਾਤ ਤਾਂ ਬਹੁਤ ਮਾੜੇ ਨੇ, ਪਰ ਘਰਾਂ ਦਾ ਕੰਮ ਕਰਕੇ ਥੋੜ੍ਹਾ ਬਹੁਤਾ ਗੁਜ਼ਾਰਾ ਕਰ ਸਕਦੇ ਹਾਂ।
ਬੇਟਾ, ਕਿੰਨੇ ਘਰਾਂ ਦਾ ਕੰਮ ਤੁਸੀਂ ਕਰਦੇ ਹੋ ਜੀ?
7-8 ਘਰਾਂ ਦਾ ਕੰਮ ਕਰਦੇ ਹਾਂ।
7-8 ਘਰਾਂ ਦਾ ਕੰਮ।
ਹਾਂਜੀ।
ਫਿਰ ਘਰ ਦਾ ਗੁਜ਼ਾਰਾ ਉਸ ਦੇ ਨਾਲ ਹੋ ਜਾਂਦਾ ਜੀ ਕਿਸ ਤਰ੍ਹਾਂ?
ਥੋੜ੍ਹਾ ਬਹੁਤਾ ਹੋ ਜਾਂਦਾ, ਕਦੀ ਕਰ ਸਕਦੇ ਹਾਂ, ਕਦੀ ਨਹੀਂ ਕਰਦੇ।
ਹਾਂਜੀ। ਮਹਿੰਗਾਈ ਦੇ ਦੌਰ ਦੇ ਵਿੱਚ ਤੇ ਗਰਮੀ ਦੇ ਵਿੱਚ ਕੰਮ ਕਰਦਿਆਂ, ਘਰ ਦੇ ਵਿੱਚ ਮਾਤਾ ਜੀ, ਬਜ਼ੁਰਗ ਮਾਤਾ ਨੇ ਵੀ, ਚਾਰ ਤੁਹਾਡੇ ਭੈਣ ਭਰਾ ਵੀ ਨੇ, ਤਾਂ ਫਿਰ ਉਹ ਸਾਰਾ ਮੈਨੇਜ ਕਰਨਾ ਤੇ ਬਹੁਤ ਔਖਾ ਹੁੰਦਾ ਜੀ।
ਹਾਂਜੀ। ਹਾਂਜੀ। ਹਾਂਜੀ, ਬਹੁਤ ਔਖਾ।
ਇਹ ਪਹਿਲਾ ਵਿਆਹ ਹੈ ਘਰ ਦੇ ਵਿੱਚ?
ਹਾਂਜੀ।
ਅੱਛਾ ਜੀ। ਕੀ ਕੀ ਸਮਾਨ ਫਿਰ ਖਰੀਦ ਲਿਆ ਜੀ ਹੁਣ ਤੱਕ?
ਹਜੇ ਤੱਕ ਤਾਂ ਕੁਛ ਨਹੀਂ ਖਰੀਦਿਆ।
ਕੋਈ ਸਮਾਨ ਨਹੀਂ ਖਰੀਦਿਆ ਅਜੇ ਤੱਕ?
ਹਾਂਜੀ, ਹਜੇ ਤੱਕ ਕੁਛ ਨਹੀਂ ਖਰੀਦਿਆ।
ਅੱਛਾ ਜੀ। ਵਿਆਹ ਦੀ ਤਰੀਕ ਤੁਸੀਂ ਵੀ ਦੱਸ ਦਿਓ ਇੱਕ ਵਾਰ।
ਵਿਆਹ ਦੇ ਜੀ ਜੂਨ 18 19।
ਅੱਛਾ, 18 19 ਜੂਨ।
ਹਾਂਜੀ।
ਕਿਸੇ ਰਿਸ਼ਤੇਦਾਰ ਨੇ ਕਿਹਾ ਵੀ ਅਸੀਂ ਮਦਦ ਕਰਾਂਗੇ ਜਾਂ ਸਹਾਇਤਾ ਕਰਾਂਗੇ?
ਨਹੀਂ ਜੀ, ਹਜੇ ਤੱਕ ਤਾਂ ਕਿਸੇ ਨੇ ਵੀ ਨਹੀਂ ਕਿਹਾ।
ਅੱਛਾ ਜੀ, ਕਿਸੇ ਨੇ ਨਹੀਂ ਕਿਹਾ।
ਹਾਂਜੀ।
ਭੈਣੇ, ਜਿੰਨੇ ਵੀ ਦਾਨੀ ਸੱਜਣ ਨੇ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਤੁਸੀਂ ਉਹਨਾਂ ਤੋਂ ਮਦਦ ਦੇ ਰੂਪ ਦੇ ਵਿੱਚ ਕੀ ਸਹਾਇਤਾ ਦੀ ਮੰਗ ਕਰਦੇ ਹੋ?
ਅਸੀਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਕੋਈ ਮਦਦ ਕਰ ਸਕਣ।
ਹਾਂਜੀ। ਅੱਛਾ ਜੀ।
ਹਾਂਜੀ।
ਤੇ ਬੇਟਾ, ਨੰਬਰ ਵੀ ਬੋਲ ਦਿਓ ਆਪਣਾ।
7973211365।
ਇੱਕ ਵਾਰ ਫਿਰ ਬੋਲ ਦਿਓ ਜੀ।
7973211365।
ਇੱਕ ਵਾਰ ਅਪੀਲ ਉਹਨਾਂ ਨੂੰ ਜ਼ਰੂਰ ਕਰ ਦਿਓ ਕਿ ਜਿਵੇਂ ਕਿ ਮਹਿੰਗਾਈ ਦਾ ਦੌਰ ਹੈ, ਕਿਵੇਂ ਦੀ ਤੁਹਾਡੀ ਸਹਾਇਤਾ ਹੋ ਜਾਏ ਕਿ ਕੋਈ ਵਿਆਹ ਹੀ ਕਰਦੇ, ਕੋਈ ਸਮਾਨ ਲੈ ਕੇ, ਕੋਈ ਸੌਦਾ ਲੈ ਕੇ ਦੇ ਦੇਵੇ, ਉਹਦੇ ਨਾਲ ਜਿਹੜਾ ਹੋ ਜਾਵੇ।
ਹਾਂਜੀ।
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 ਕਹਿਣਾ ਚਾਹੋਗੇ ਕੁਛ ਇਸ ਤੇ? ਕੋਈ ਸਹਾਇਤਾ ਤੁਹਾਡੀ ਹੋ ਜਾਵੇ।
ਅਸੀਂ ਚਾਹੁੰਦੇ ਹਾਂ ਕਿ ਸਾਡਾ ਕਾਰਜ ਆਨੰਦ ਕਾਰਜ ਹੀ ਕਰ ਦੇਣ।
ਅੱਛਾ ਜੀ, ਨਾਲ ਕਰ।
ਹਾਂਜੀ।
ਹਾਂ, ਸਟਾਪ ਕਰ।
ਤਿੰਨ ਬੱਚੇ ਆ।
ਹਾਂਜੀ।
ਇਹਦਾ ਬਾਪ ਵੀ ਚਲਿਆ ਗਿਆ, ਬਾਬਾ ਵੀ ਚਲਿਆ ਗਿਆ।
ਹਾਂਜੀ।
ਤੇ ਇਸ ਤਰ੍ਹਾਂ ਹੀ ਹਾਲਾਤ ਮਾੜੇ ਆ ਘਰ ਦੇ।
ਅੱਛਾ ਜੀ।
ਇਸ ਤਰ੍ਹਾਂ ਹੀ ਟਾਈਮ ਪਾਸ ਕਰਦੇ ਆ। ਮੈਂ ਤੇ ਵੀ ਇਹਨਾਂ ਦੇ ਬੱਚੇ ਬੁੱਚੇ ਸਾਂਭਦੀ ਆ, ਇਹ ਕੰਮ ਤੇ ਚਲੇ ਜਾਂਦੀਆਂ।
ਅੱਛਾ ਜੀ।
ਕੰਮ ਤੋਂ ਕਦੀ ਕਿਸੇ ਕੋ 100 ਰੁਪਈਆ ਫੜ ਘਰ ਵਾਸਤੇ, ਕਦੀ ਕਿਸੇ ਕੋ ਫੜ।
ਹਾਂਜੀ।
ਉਹ ਮਤਲਬ ਸੱਤਾਂ ਘਰਾਂ ਦੇ ਪੈਸੇ ਇਸ ਤਰ੍ਹਾਂ ਖਤਮ ਹੋ ਜਾਂਦੇ, 100-100 ਰੋਜ਼ ਲਿਆਉਣਾ।
ਮਾਤਾ ਜੀ, ਸਰਕਾਰ ਵੀ ਕਹਿੰਦੀ ਅਸੀਂ ਬੜੀਆਂ ਸਹੂਲਤਾਂ ਦਿੰਦੇ ਹਾਂ ਗਰੀਬਾਂ ਨੂੰ, ਕੋਈ ਤੁਹਾਨੂੰ ਮਿਲ ਰਹੀ?
ਨਾ।
ਅੱਛਾ ਜੀ।
ਕੋਈ ਨਹੀਂ ਮਿਲਦੀ।
ਸਾਨੂੰ ਤਾਂ ਕਣਕ ਵੀ ਨਹੀਂ ਮਿਲਦੀ।
ਕਣਕ ਵੀ ਸਾਡੀ ਬੰਦ ਕੀਤੀ ਹੈ।
ਅੱਛਾ। ਮਾਤਾ ਜੀ, ਧੀ ਦਾ ਘਰ ਦੇ ਵਿੱਚ ਪੋਤਰੀ ਦਾ ਵਿਆਹ ਹੈ।
ਹਾਂਜੀ।
ਤੇ ਤੁਹਾਨੂੰ ਲੱਗ ਰਿਹਾ ਹੋਣਾ ਕਿ ਜਿਵੇਂ ਹੁਣ ਜੇਕਰ ਵਾਕਈ ਮੇਰਾ ਪੁੱਤਰ ਅੱਜ ਹੁੰਦਾ ਤੇ ਹੋ ਸਕਦਾ ਸੀ ਇਹਨੂੰ ਦਾਨ ਮੰਗਣ ਦੀ ਲੋੜ ਹੀ ਨਾ ਪਏ।
ਆਵੇ ਮੇਰੇ ਪੁੱਤਰ ਖਲੋਤੇ ਦੋਵੇਂ, ਆਪੇ ਕਰਨਗੇ।
ਕਿਆ ਬਾਤ, ਕਿਆ ਬਾਤ।
ਹੁਣ ਮੇਰੇ ਕੋਲ ਆ ਗਏ, ਆਪੇ ਕਰਨਗੇ ਇਹਨਾਂ ਕਰਨਾ।
ਚਲੋ ਮਾਤਾ ਜੀ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਵੇਖ ਰਹੇ ਨੇ, ਸੁਣ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੈਲਪ ਦੇ ਲਈ?
ਅਸੀਂ ਇਹੋ ਚਾਹੁੰਦੇ ਵੀ ਸਾਡੇ ਵੀਰ ਸਾਡੇ ਨਾਲ ਮਦਦ ਕਰ ਗਏ ਆ।
ਅੱਛਾ ਜੀ।
ਇਹੋ ਚਾਹੁੰਦੇ ਆ ਵੀ ਸਾਡੇ ਨਾਲ ਮਦਦ ਕੀਤੀ ਹੈ ਸਾਡੇ ਵੀਰਾਂ ਨੇ।
ਕੋਈ ਅੱਛਾ ਅੱਛਾ ਜੀ। ਕੋਈ ਵਿਆਹ ਵਾਸਤੇ ਕੋਈ ਦਾਨੀ ਸੱਜਣ ਜੇ ਕੋਈ ਤੁਹਾਡੀ ਬਾਂਹ ਫੜੇ ਤਾਂ ਜੋ ਇਹ ਵਿਆਹ ਹੋ ਸਕੇ, ਤੁਸੀਂ ਇਹਦੇ ਲਈ ਜਿੰਨੇ ਵੀ ਦਾਨੀ ਸੱਜਣ ਉਹਨਾਂ ਨੂੰ ਕਹਿ ਸਕਦੇ ਹੋ।
ਕਹਿ ਸਕਦੇ ਹਾਂ ਜੀ, ਕਹਿ ਸਕਦੇ ਹਾਂ।
ਹਾਂਜੀ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਮਾਤਾ ਜੀ, ਹੱਥ ਨੂੰ ਕੀ ਗੱਲ ਹੋਈ ਜੀ?
ਹੱਥ ਇੱਕ ਮਸ਼ੀਨ 'ਚ ਆ ਗਿਆ।
ਦਿਖਾਇਓ, ਦਿਖਾਇਓ। ਤੁਸੀਂ ਵੇਖ ਸਕਦੇ ਜੇ ਕਿ ਦੋਸਤੋ, ਬਜ਼ੁਰਗ ਮਾਤਾ ਦਾ ਹੱਥ ਹੈ, ਜਿਨ੍ਹਾਂ ਦੀ ਪੋਤੀ ਦਾ ਵਿਆਹ ਹੈ ਤੇ ਉਹ ਜਦੋਂ ਕੰਮ ਤੇ ਚਲ ਜਾਂਦੀਆਂ ਨੇ ਮਾਵਾਂ ਧੀਆਂ ਤੇ ਉਹਨਾਂ ਨੂੰ ਸਾਂਭਦੇ ਹੋ ਮਾਤਾ ਜੀ ਤੁਸੀਂ?
ਹਾਂਜੀ, ਸਾਂਭਦੇ, ਬੱਚੇ ਸਾਂਭਦੇ ਆ ਛੋਟੇ।
ਮਾਤਾ ਜੀ, ਤੁਹਾਡੇ ਕਿੰਨੇ ਪੁੱਤਰ ਸੀ?
ਸਾਡੇ ਤਿੰਨ ਪੁੱਤਰ ਹੀ, ਤਿੰਨੇ ਹੀ ਅੱਗੇ ਪਿਛੜੀ ਚਲੇ ਗਏ।
ਤਿੰਨੇ ਪੁੱਤਰਾਂ ਦੀ ਡੈਥ ਹੋ ਗਈ?
ਆਹੋ, ਤਿੰਨਾਂ ਦੀ ਹੋਈ, ਉਹਦੀ ਵੀ ਹੋਈ ਆ, ਇਹਦੀ ਵੀ ਹੋਈ ਆ।
ਅੱਛਾ ਜੀ। ਅੱਛਾ ਜੀ। ਤੁਸੀਂ ਵੇਖ ਸਕਦੇ ਹੋ ਕਿ ਭਾਵੁਕ ਨੇ ਬਜ਼ੁਰਗ ਮਾਤਾ ਜੀ। ਚਲੋ ਬਸ ਜੀ। ਵੀਰ ਜੀ, ਕੀ ਨਾਮ ਤੁਹਾਡਾ ਤੇ ਪਰਿਵਾਰ ਬਾਰੇ ਦੱਸਿਓ ਜੀ।
ਮੇਰਾ ਨਾਮ ਪ੍ਰਗਟ ਸਿੰਘ ਜੀ।
ਹਾਂਜੀ।
ਮੇਰਾ ਨਾਮ ਪ੍ਰਗਟ ਸਿੰਘ ਜੀ।
ਇਹ ਤੁਹਾਡੇ ਮਤਲਬ ਤੁਸੀਂ ਪਿੰਡ ਦੇ ਵਾਸੀ ਜੀ ਨੇ?
ਹਾਂਜੀ, ਪਿੰਡ ਦੇ ਵਾਸੀ ਜੀ।
ਜੀ।
ਵਾਹਿਗੁਰੂ ਜੀ, ਘਰ ਦੇ ਹਾਲਾਤ ਬਹੁਤ ਵਧੀਆ ਸੀ।
ਹਾਂਜੀ।
ਆ ਫਿਰ ਜਦੋਂ ਦੇ ਬੱਚੇ ਇਹਨਾਂ ਦੇ ਮਤਲਬ ਵੀ ਨਸ਼ੇ ਪੱਤੇ ਰਾਹੀਂ ਲੱਗ ਕੇ ਤੇ ਵਿਚਾਰੇ ਇਸ ਸੰਸਾਰ ਦੀ ਯਾਤਰਾ ਭੋਗਦੇ ਹੋਏ ਚਲੇ ਗਏ।
ਜੀ।
ਉਦੋਂ ਦੇ ਹਾਲਾਤ ਇਹਨਾਂ ਦੇ ਬਹੁਤ ਮਾੜੇ ਹੋਏ ਨੇ। ਤੁਹਾਡੇ ਸਾਹਮਣੇ ਉਹਨਾਂ ਨੇ ਵਿਚਾਰਿਆਂ ਨੇ ਦੱਸਿਆ ਕਿ ਸੱਤਾਂ ਅੱਠਾਂ ਘਰਾਂ ਦਾ ਕੰਮ ਕਰਕੇ 100-100 ਰੋਜ਼ ਲਿਆਉਣਾ, ਉਹ ਵੀ ਕਿਰਾਏ 'ਚ ਉੱਜੜ ਜਾਂਦਾ ਹੈ।
ਜੀ।
ਕਿਰਾਇਆ ਲੱਗ ਜਾਂਦਾ ਵਾਹਿਗੁਰੂ ਉਹਨਾਂ ਦਾ।
ਅੱਛਾ ਜੀ।
ਤੇ ਰੋਜ਼ ਦਾ 100 ਰੁਪਈਆ ਤੁਹਾਡੇ ਸਾਹਮਣੇ ਦੱਸਣ ਦੇ, ਹਾਲਾਤ ਬਹੁਤ ਮਾੜੇ ਨੇ। ਮੇਰੀ ਤੇ ਹੱਥ ਜੋੜ ਕੇ ਇਹੋ ਬੇਨਤੀ ਆ ਸਾਰੇ ਵੀਰਾਂ ਅੱਗੇ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਵੱਧ ਤੋਂ ਵੱਧ ਮੇਰੇ ਵੀਰ ਇਹ ਵੀਡੀਓ ਨੂੰ ਸ਼ੇਅਰ ਕਰਨ ਤੇ ਜਿਹੜੀ ਕਿ ਇਸ ਪਰਿਵਾਰ ਦੀ ਸਹਾਇਤਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬਜ਼ੁਰਗ ਮਾਤਾ ਨੇ ਦੱਸਿਆ ਹੈ ਕਿ ਤਿੰਨਾਂ ਪੁੱਤਰਾਂ ਦੀ ਡੈਥ ਹੋ ਚੁੱਕੀ ਹੈ ਤੇ ਹੁਣ ਘਰ ਦੇ ਵਿੱਚ ਇਸ ਮਹੀਨੇ ਪੋਤੀ ਦਾ ਵਿਆਹ ਧਰਿਆ ਹੈ, ਲੇਕਿਨ ਲਿਆਉਣ ਦੇ ਲਈ ਕੋਈ ਪੈਸਾ ਨਹੀਂ, ਕੋਈ ਸੌਦਾ ਪੱਤਾ ਲਿਆਉਣ ਦੇ ਲਈ ਕੋਈ ਕੋਲ ਪੈਸਾ ਨਹੀਂ। ਘਰਾਂ ਦੇ ਕੰਮ ਕਰਕੇ ਪਰਿਵਾਰ ਗੁਜ਼ਾਰਾ ਕਰ ਰਿਹਾ ਤੇ ਤੁਹਾਡੇ ਹੀ ਸਹਾਇਤਾ ਦੀ ਲੋੜ ਹੈ। ਜਿੰਨੇ ਵੀ ਦਾਨੀ ਸੱਜਣ ਦੇਖ ਰਹੇ ਨੇ ਦੋਸਤੋ, ਬੇਸ਼ੱਕ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸਹੂਲਤਾਂ ਮਿਲ ਰਹੀਆਂ ਨੇ, ਨਸ਼ੇ ਬੰਦ ਨੇ, ਪਰ ਆਹ ਹਾਲਾਤ ਨੇ ਉਹਨਾਂ ਘਰਾਂ ਦੇ ਜਿਨ੍ਹਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ। ਤੇ ਅੱਜ ਉਸ ਧੀ ਦਾ ਵਿਆਹ ਜਿਹੜਾ ਜਿਸ ਦੇ ਘਰ ਦੇ ਵਿੱਚ ਰੱਖਿਆ ਹੈ, ਘਰ ਦੇ ਵਿੱਚ ਵਿਆਹ ਦਾ ਕੋਈ ਮਾਹੌਲ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਦੇ ਜੇ ਗੱਲ ਘਰ ਦੀ ਕੀਤੀ ਜਾਵੇ ਤਾਂ ਅੱਜ ਕੋਈ ਕੋਲ ਪੈਸਾ ਨਹੀਂ ਹੈ। ਤਾਂ ਜਿੰਨੇ ਵੀ ਦਾਨੀ ਸੱਜਣ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।